ਧਮਾਕੇ ਜਿਹੜੇ ਕਿ ਪੈ ਰਹੇ ਨੇ Congress ਦੇ ਦਫਤਰ ਵਿਖੇ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਢੋਲ ਧਮਾਕਿਆਂ ਤੇ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ। ਸੋ ਗੱਲਬਾਤ ਕਰਦੇ ਹਾਂ ਜੀ ਕਾਂਗਰਸੀ ਵਰਕਰਾਂ ਦੇ ਨਾਲ, ਕਿਸ ਕਿਸ ਕਦਰ ਉਤਸ਼ਾਹ ਹੈ?
ਦੇਖੋ, ਜੋ ਵੀ ਰੁਝਾਨ ਆ ਰਹੇ ਹੈ, ਉਹ Congress ਦੇ ਪੱਖ 'ਚ ਆ ਰਹੇ ਹੈਗੇ ਆ।
ਜੀ।
ਸਾਡੇ ਪੰਜਾਬ Congress ਦੇ ਪ੍ਰਧਾਨ ਰਾਜਾ ਵੜਿੰਗ ਜੀ 25,000 ਤੋਂ ਵੱਧ ਵੋਟਾਂ ਦੇ ਅੱਗੇ ਚੱਲ ਰਹੇ ਆ ਔਰ ਇਹ ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਆ।
ਜੀ ਜੀ
ਪੂਰੇ Ludhiana ਦੀ ਪਿੰਡਾਂ ਸ਼ਹਿਰਾਂ ਦੇ ਵਿੱਚ ਸਾਰੇ ਉਹਨਾਂ ਨੂੰ ਪਸੰਦ ਕਰ ਰਹੇ ਆ ਔਰ ਉਹਨਾਂ ਨੂੰ ਪੂਰੀਆਂ ਉਮੀਦਾਂ ਹੈ ਕਿ ਇਸ Ludhiana ਦੀਆਂ ਜਿੰਨੀਆਂ ਸਮੱਸਿਆਵਾਂ ਹੈ, ਉਹਨਾਂ ਦੇ ਹੱਲ ਮੁਕੰਮਲ ਕਰਨਗੇ ਔਰ ਪੰਜਾਬ ਦੀ ਆਵਾਜ਼ ਪਾਰਲੀਮੈਂਟ 'ਚ।
ਜੀ ਜੀ ਜੀ। ਸੋਚਿਆ ਸੀ ਤੁਸੀਂ ਕਿ ਰਵਨੀਤ ਬਿੱਟੂ, ਜੋ ਕਿ Congress ਦੇ ਕੈਂਡੀਡੇਟ ਸੀ, ਉਹਨਾਂ ਨੂੰ ਟੱਕਰ ਦੇਣ ਤੋਂ ਬਾਅਦ ਰਾਜਾ ਵੜਿੰਗ ਕਿਸੇ ਹੋਰ ਸ਼ਹਿਰ ਤੋਂ ਆ ਕੇ ਇੱਥੇ ਜਿੱਤ ਜਾਣਗੇ?
ਦੇਖੋ ਜੀ, ਰਾਜਾ ਵੜਿੰਗ ਦੀ ਜੋ ਉਹਨਾਂ ਦੀ ਟੀਮ ਨੇ ਕੰਮ ਕੀਤਾ ਵਾ, ਰਾਜਾ ਵੜਿੰਗ ਨੇ ਕੰਮ ਕੀਤਾ, ਬੂਥ ਪੱਧਰ ਤੇ ਉਹਨਾਂ ਦੀ ਟੀਮ ਲੱਗੀ ਹੋਈ ਸੀ ਔਰ ਵਰਕਰਾਂ 'ਚ ਦੁਬਾਰਾ ਜਾਨ ਫੂਕਤੀ ਆ। ਰਵਨੀਤ ਬਿੱਟੂ ਦੇ ਜਾਨ ਨਾਲ ਜਿੰਨੇ ਵੀ ਵਰਕਰ ਉਦਾਸ ਘਰਾਂ 'ਚ ਬੈਠੇ ਸੀ, ਸਾਰੇ ਬਾਹਰ ਨਿਕਲ ਆਏ ਨੇ। ਇਸ ਟਾਈਮ ਜੋ ਪੋਜੀਸ਼ਨ ਆ, 27,700 ਕੁਛ ਵੋਟਾਂ ਤੇ ਸਾਡੇ ਰਾਜਾ ਵੜਿੰਗ ਜੀ ਅੱਗੇ ਜਾ ਰਹੇ ਨੇ। ਸਾਨੂੰ ਪੂਰੀ ਉਮੀਦ ਆ ਜਲਦੀ ਹੀ ਐਲਾਨਿਆ ਜਾਏਗਾ ਵੀ 1 ਲੱਖ ਵੋਟ ਤੋਂ ਉੱਪਰ ਸਾਡੇ ਰਾਜਾ ਵੜਿੰਗ ਜਿੱਤ ਗਏ ਨੇ।
ਜੀ, ਸੋ ਦੇਖ ਸਕਦੇ ਹੋ ਤੁਸੀਂ, ਤੁਹਾਡੇ ਨੂੰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਲੋਕਾਂ ਦੇ ਵਿੱਚ ਖੁਸ਼ੀ ਹੈ। Congress ਦੇ ਵਰਕਰ ਜੇ ਦਫ਼ਤਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਹੁਣੇ ਤੋਂ ਰਸ਼ ਤੇ ਭੀੜ ਪੈਣੀ ਸ਼ੁਰੂ ਹੋ ਗਈ ਹੈ। Congress ਦੇ ਵਰਕਰ ਲਗਾਤਾਰ ਪਹੁੰਚ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਰਾਜਾ ਵੜਿੰਗ ਦੀ ਜਿੱਤ ਯਕੀਨੀ ਹੈ ਲੁਧਿਆਣੇ ਤੋਂ।
Congress ਪਾਰਟੀ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਸੋ ਦੇਖ ਸਕਦੇ ਹੋ ਕਿ Congress ਦੇ ਦਫ਼ਤਰ ਦੇ ਵਿੱਚ ਨਾਅਰੇ ਲੱਗਣੇ ਸ਼ੁਰੂ ਹੋ ਗਏ ਨੇ ਕਿ ਰਾਜਾ ਵੜਿੰਗ ਦੀ ਝੋਲੀ ਪਾਏਗੀ ਜੀ ਲੁਧਿਆਣੇ ਦੀ ਸੀਟ। ਗੱਲਬਾਤ ਕਰਾਂਗੇ ਕਾਂਗਰਸੀ ਵਰਕਰਾਂ ਦੇ ਨਾਲ ਜਿਹੜੇ ਕਿ ਇੱਥੇ ਬੈਠੇ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਦਾ ਮੁਕਾਬਲਾ ਦੇਖ ਰਹੇ ਸੀ, ਰਵਨੀਤ ਬਿੱਟੂ ਨੂੰ ਮੁਕਾਬਲੇ 'ਚ ਗਿਣ ਰਹੇ ਸੀ?
ਸ਼ੁਰੂ ਤੋਂ ਹੀ ਉਹ ਸਾਰੇ Ludhiana ਦੀ ਜਨਤਾ ਨੂੰ ਪਤਾ ਸੀ ਕਿ ਬਿੱਟੂ ਨੇ Congress ਪਾਰਟੀ ਦੇ ਵਰਕਰਾਂ ਨਾਲ ਗਦਾਰੀ ਕੀਤੀ ਹੈ। ਉਹਦਾ ਜਵਾਬ ਅੱਜ 9 ਵਿਧਾਨ ਸਭਾ ਦੇ ਲੋਕਾਂ ਨੇ ਘਰੋਂ ਕੱਢ ਕੱਢ ਕੇ ਹੱਥ ਪੰਜੇ ਤੇ ਵੋਟਾਂ ਪਵਾਈਆਂ। ਇਹ ਸਾਰੇ ਸਾਡੇ ਦੋਸਤ ਭਰਾ, ਵਾਰਡਾਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨਾਂ ਦੀ ਮਿਹਨਤ ਦੇ ਸਦਕੇ ਅਸੀਂ 35,000 ਵੋਟ ਤੇ ਅੱਗੇ ਚੱਲ ਰਹੇ ਹਾਂ। ਹਜੇ 3-4 ਲੱਖ ਵੋਟ ਹੋਰ ਹੈ। ਸ਼ਹਿਰੀ ਹਲਕਾ ਸਾਰਾ Congress ਨੂੰ ਭੁਗਤਿਆ। ਅਸੀਂ 1 ਲੱਖ ਵੋਟ ਤੇ Congress ਨੂੰ ਜਿਤਾਵਾਂਗੇ ਤੇ ਬਿੱਟੂ ਨੂੰ Ludhiana ਛੁਡਵਾਵਾਂਗੇ।
ਜੀ, ਕੀ ਲੱਗਦਾ ਕਿ 1:30 ਵਜੇ ਦਾ ਸਮਾਂ ਹੋ ਚੁੱਕਿਆ ਹੈ ਕਿ Congress ਹਲੇ ਵੀ ਅੱਗੇ ਚੱਲ ਰਹੀ ਹੈ, ਲਗਾਤਾਰ ਅੱਗੇ ਚੱਲ ਰਹੀ ਹੈ? ਰਾਜਾ ਵੜਿੰਗ ਦੀ ਸੀਟ ਹੈ ਜਿਹੜੀ ਕਿ ਲੁਧਿਆਣੇ ਤੋਂ, ਆਉਣ ਵਾਲੇ ਸਮੇਂ 'ਚ ਜਿਹੜੇ ਨਤੀਜੇ ਹੋਣਗੇ Congress ਦੀ ਝੋਲੀ ਪੈਣਗੇ?
ਬਿਲਕੁਲ ਪੈਣਗੇ ਜੀ, ਕਿਉਂ ਇਹ ਸ਼ਹਿਰੀ ਵੋਟ ਹੈਗੀ, ਸ਼ਹਿਰੀ ਵੋਟ 'ਚ 35,000 ਵੋਟ ਨਾਲ ਅੱਗੇ ਹੋ ਗਿਆ ਤੇ ਹੁਣ ਤਾਂ ਪੇਂਡੂ ਹੈ ਜਿੱਥੇ ਵੜਨ ਨਹੀਂ ਦਿੱਤਾ ਸੀ ਬਿੱਟੂ ਨੂੰ, ਤੇ ਹੁਣ ਲੁਧਿਆਣੇ ਸ਼ਹਿਰ ਚੋਂ ਵੀ ਕੱਢ ਕੇ ਰੱਖਾਂਗੇ ਉਹਨੂੰ।
Congress ਪਾਰਟੀ ਜਿੰਦਾਬਾਦ।
ਕੀ ਲੱਗਦਾ ਕੀ ਲੱਗਦਾ ਕਿ ਗੱਦਾਰੀ ਦਾ ਜਿਹੜਾ ਕਿ Congress ਛੱਡ ਕੇ ਭਾਜਪਾ 'ਚ ਜਾਂਦੇ ਨੇ ਬਿੱਟੂ, ਉਸ ਚੀਜ਼ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਵਾ, ਜਿਹੜਾ ਆਪਣੇ ਪਰਿਵਾਰ ਦਾ ਨਹੀਂ ਬਣਿਆ ਉਹ ਕਿਸੇ ਦਾ ਕੀ ਬਣੂਗਾ? ਹੁਣ ਲੱਗ ਜੂਗਾ ਪਤਾ ਇਹਨਾਂ ਨੂੰ ਵੀ ਲੁਧਿਆਣੇ 'ਚੋਂ ਲੋਕਾਂ ਨੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਔਰ ਸਾਡੇ ਰਾਜਾ ਵੜਿੰਗ ਜੀ ਦਿਲ ਦੇ ਵੀ ਰਾਜੇ ਨੇ, ਔਰ ਲੱਗਦਾ ਵਾ ਸਾਨੂੰ ਜਿਸ ਤਰ੍ਹਾਂ ਇਹ ਕੰਮ ਕਰਨਗੇ ਉਹ ਡਟ ਕੇ ਕੰਮ ਕਰਨਗੇ। ਇਹ ਕਹਿੰਦੇ ਸੀ ਨਾ 10 ਸਾਲ ਕੋਈ ਕੰਮ ਨਹੀਂ ਕੀਤਾ, ਹੁਣ ਕਹਿੰਦੇ ਸੀ ਮੈਂ ਕੰਮ ਕਰੂੰਗਾ। 10 ਸਾਲ ਇਸ ਬੰਦੇ ਨੇ ਕੋਈ ਕਿਸੇ ਦਾ ਫੋਨ ਨਹੀਂ ਚੁੱਕਿਆ, ਕੋਈ ਕੰਮ ਨਹੀਂ ਕੀਤਾ।
ਸੋ ਕਿਤੇ ਨਾ ਕਿਤੇ ਤਿੰਨ ਵਾਰ ਸੰਸਦ ਮੈਂਬਰ ਹੈ ਰਵਨੀਤ ਬਿੱਟੂ ਨੂੰ ਲੈ ਕੇ Ludhiana ਵਾਸੀਆਂ ਦੇ ਵਿੱਚ ਨਾਰਾਜ਼ਗੀ ਵੀ ਹੈ। Congress ਵਰਕਰ ਉਹੀ ਨੇ, ਪਰ ਬਿੱਟੂ ਜੀ Congress ਛੱਡ ਜਾਂਦੇ ਨੇ ਤੇ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ। ਅੱਜ ਨਤੀਜੇ ਜਿਹੜੇ ਕਿ ਜਲਦ ਸਾਹਮਣੇ ਆ ਜਾਣਗੇ। Ludhiana ਨੂੰ ਹੌਟ ਸੀਟ ਮੰਨਿਆ ਜਾ ਰਿਹਾ ਸੀ, ਜਿੱਥੇ ਕਿ ਫਸਵਾਂ ਮੁਕਾਬਲਾ ਬਿੱਟੂ ਅਤੇ ਰਾਜਾ ਵੜਿੰਗ ਦੇ ਵਿੱਚ ਸੀ। Congress ਪਾਰਟੀ ਦੇ ਰਾਜਾ ਵੜਿੰਗ ਤੇ ਭਾਜਪਾ ਤੋਂ ਰਵਨੀਤ ਬਿੱਟੂ ਦੇ ਵਿੱਚ ਇਹ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਸੀ। ਰਾਜਾ ਵੜਿੰਗ ਲਗਾਤਾਰ ਅੱਗੇ ਜਾ ਰਹੇ ਨੇ, ਪਰ ਜਲਦ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਨਤੀਜੇ ਸਾਹਮਣੇ ਆਣਗੇ। ਤੁਸੀਂ ਕਿਸ ਨੂੰ Ludhiana ਦੇ ਵਿੱਚੋਂ ਸੰਸਦ ਮੈਂਬਰ ਦੇਖਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਹਨੀ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana live.